ਹਰਦੀਪ ਸਿੰਘ ਜਟਾਣਾ ਦੀ ਲਿਖਤ ਤੁਰੋ ਤਾਂ ਮੜਕ ਨਾਲ। ਹਿੰਮਤ, ਭਰੋਸੇ ਅਤੇ ਸਵੈ ਵਿਸ਼ਵਾਸ ਦੀ ਘਾਟ ਕਾਰਨ ਹੀ ਜ਼ਿਆਦਾ ਲੋਕ ਵਕਤ ਧੱਕਦੇ ਨੇ। ਨਿੱਕੇ ਜਿਹੇ ਕੰਮ ਵਿੱਚ ਹਾਰ ਹੋਣ ਤੋਂ ਬਾਅਦ ਬਹੁਤੇ ਕਮਜ਼ੋਰ ਦਿਲ ਢੇਰੀ ਢਾਹ ਬੈਠਦੇ ਨੇ। ਇਹਨਾਂ ਦੇ ਚਿਹਰੇ ਦੀ ਰੌਣਕ, ਦੰਦਾਂ ਦਾ ਹਾਸਾ, ਅੱਖਾਂ ਦੀ ਚਮਕ ਖਤਮ ਹੋ ਜਾਂਦੀ ਹੈ। ਇਸ ਕਿਸਮ ਦੇ ਲੋਕ ਚੱਲਣ ਨਾਲੋਂ ਬੈਠੇ ਰਹਿਣਾ ਜਾਂ ਫਿਰ ਮੰਜੇ ਉੱਪਰ ਗੁੱਛਾ ਮੁੱਛਾ ਹੋ ਕੇ ਪਏ ਰਹਿਣ ਨੂੰ ਪਹਿਲ ਦਿੰਦੇ ਨੇ। ਕਿਸੇ ਨੂੰ ਕੋਈ ਵੀ ਸਵਾਲ ਨਹੀਂ ਕਰਦੇ, ਸਗੋਂ ਇਹ ਤਾਂ ਚੰਗੀ ਤਰ੍ਹਾਂ ਉੱਤਰ ਵੀ ਨਹੀਂ ਦੇ ਸਕਦੇ। ਇਹਨਾਂ ਕੋਲ ਬੈਠ ਕੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿਸੇ ਘਰ ਸੱਥਰ 'ਤੇ ਬੈਠੇ ਹੋਈਏ। ਉੜਦੇ ਪੰਛੀਆਂ ਨਾਲ ਉਡਾਰੀਆਂ ਮਾਰਨੀਆਂ ਇਹਨਾਂ ਦੇ ਵੱਸ ਦਾ ਰੋਗ ਨਹੀਂ ਹੁੰਦਾ। ਨੀਵੀਂ ਪਾ ਕੇ ਧੌਣ ਹੇਠਾਂ ਵੱਲ ਸੁੱਟ ਧਰਤੀ ਦੀ ਹਿੱਕ 'ਤੇ ਲਕੀਰਾਂ ਵਾਹੁਣੀਆਂ ਹੀ ਆਉਂਦੀਆਂ ਇਹਨਾਂ ਦੇ ਹਿੱਸੇ। ਇਹਨਾਂ ਦੇ ਹੱਥ ਵਿੱਚ ਕਾਰ, ਜੀਪ ਤੇ ਸਕੂਟਰ ਸਾਈਕਲ ਦੀ ਚਾਲ ਚੱਲਦਾ ਹੈ, ਸਾਈਕਲ ਗੱਡੇ ਦੀ ਚਾਲ ਤੇ ਗੱਡਾ ਕੀੜੀ ਦੀ ਚਾਲ ਚੱਲਣ ਲੱਗ ਪੈਂਦਾ। ਸਰਪਟ ਦੌੜਨ ਦਾ ਨਜ਼ਾਰਾ ਇਹ ਲੋਕ ਸਾਰੀ ਉਮਰ ਨਹੀਂ ਲੈ ਸਕਦੇ। ਇਸ ਤਰ੍ਹਾਂ ਦੇ ਲੋਕਾਂ ਨੂੰ ਦੇਖ ਕੇ ਲੱਗਦਾ ਕਿ ਕੌਣ ਕਹਿੰਦਾ ਮੁਰਦੇ ਚੱਲ ਨਹੀਂ ਸਕਦੇ। ਜਦੋਂ ਧੱਕੇ ਨਾਲ ਇਹਨਾਂ ਦਾ ਮੂੰਹ ਖੁਲ੍ਹਵਾ ਲਈਏ ਤਾਂ ਆਖਣਗੇ, ਬਸ ਵਕਤ ਘੜੀਸੀ ਜਾਂਦੇ ਹਾਂ, ਇਹ ਵੀ ਕੋਈ ਜੀਵਨ ਹੈ? ਇਹ ਵੀ ਕੋਈ ਜੀਣਾ ਹੈ ਜਿਸ ਦੀ ਕਿਸੇ ਨੂੰ ਉਡੀਕ ਹੀ ਨਾ ਹੋਵੇ? ਉਹ ਵੀ ਕੋਈ ਬੰਦਾ ਜਿਹਦੇ ਆਉਣ ਨਾਲ ਦਰੱਖਤਾਂ ਦੇ ਪੱਤੇ ਤਾੜੀਆਂ ਹੀ ਨਾ ਮਾਰਨ। ਵਕਤ ਘੜੀਸੋ ਨਾ, ਵਕਤ ਦੇ ਨਾਲ ਤੁਰੋ। ਮੁਸ਼ਕਲਾਂ, ਹਾਰਾਂ, ਦੁੱਖ ਅਤੇ ਨਮੋਸ਼ੀਆਂ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਨੇ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਜਿੱਥੇ ਬੈਠੋ ਰੌਣਕਾਂ ਲੱਗ ਜਾਣ। ਅਣਜਾਣ ਲੋਕਾਂ ਨਾਲ ਵੀ ਗੱਲਾਂ ਕਰੀ ਜਾਣ ਵਾਲੇ ਦੂਰ ਦੂਰ ਤੱਕ ਪਛਾਣੇ ਜਾਂਦੇ ਨੇ। ਮਹਿਫਲਾਂ ਦੀ ਸ਼ਾਨ ਬਣੋ, ਲੋਕ ਤੁਹਾਡੀ ਉਡੀਕ ਕਰਨ। ਹੱਥ ਮਿਲਾਓ ਤਾਂ ਮਿਲਣ ਵਾਲੇ ਨੂੰ ਪਤਾ ਲੱਗੇ। ਤੁਰੋ ਤਾਂ ਮੜਕ ਨਾਲ, ਖੜ੍ਹੋ ਤਾਂ ਰੜਕ ਨਾਲ, ਬੋਲੋ ਤਾਂ ਬੜਕ ਨਾਲ। ਜੇਕਰ ਕਾਟੋ ਫੁੱਲਾਂ 'ਤੇ ਖਿਡਾਉਣੀ ਆ ਤਾਂ ਹਵਾ ਵਾਂਗ ਵਗੋ। ਦਿਨ ਰਾਤ ਦੇ ਚੌਵੀ ਘੰਟਿਆਂ ਵਿੱਚੋਂ ਦੋ ਚਾਰ ਘੰਟੇ ਦੇਸ਼ ਲਈ, ਸਮਾਜ ਲਈ ਜਾਂ ਫਿਰ ਆਂਢ ਗੁਆਂਢ ਲਈ ਵੀ ਕੱਢੋ। ਜੇਕਰ ਮਨੁੱਖੀ ਜੀਵਨ ਸਵੀਕਾਰ ਹੀ ਕਰ ਲਿਆ ਤਾਂ ਫਿਰ ਟਾਈਮ ਪਾਸ ਵਾਲੀ ਗੱਲ ਕਦੇ ਭੁੱਲ ਕੇ ਵੀ ਨਾ ਕਰੋ, ਕਿਉਂਕਿ ਮਨੁੱਖ ਦੇ ਮੋਢਿਆਂ 'ਤੇ ਆਪਣੇ ਸਾਥੀ ਮਨੁੱਖਾਂ ਦਾ, ਪਸ਼ੂਆਂ ਦੀ ਸਾਂਭ ਸੰਭਾਲ ਦਾ, ਪੰਛੀਆਂ ਦੀ ਦੇਖਭਾਲ ਦਾ ਭਾਰ ਵੀ ਹੁੰਦਾ। ਦਸਾਂ ਨੌਹਾਂ ਨੇ ਬੜੀ ਕਿਰਤ ਕਰਨੀ ਹੁੰਦੀ ਹੈ। ਦੋਵਾਂ ਪੈਰਾਂ ਨੇ ਲੰਮੇ ਪੈਂਡੇ ਤੈਅ ਕਰਨੇ ਹੁੰਦੇ ਹੈ। ਤੁਹਾਡੇ ਪਾਏ ਰਾਹਾਂ ਤੋਂ ਅਗਲੀਆਂ ਪੀੜ੍ਹੀਆਂ ਨੇ ਤੁਰਨਾ ਹੁੰਦਾ। ਬਸ ਵਕਤ ਗੁਜ਼ਰੀ ਜਾਂਦਾ ਆਖ ਕੇ ਤੁਸੀਂ ਮੁਕਤ ਨਹੀਂ ਹੋ ਸਕਦੇ। ਜਦੋਂ ਅਪਾਹਜ ਕਿਸਮ ਦੇ ਹਿੰਮਤੀ ਲੋਕ ਵਿਸਾਖੀਆਂ ਸਹਾਰੇ ਮੰਜ਼ਲਾਂ ਤੈਅ ਕਰ ਸਕਦੇ ਨੇ, ਅੱਖਾਂ ਤੋਂ ਮਨਾਖੇ ਹਨੇਰਿਆਂ 'ਚ ਚਾਨਣ ਵਖੇਰ ਸਕਦੇ ਨੇ, ਹੱਥਾਂ ਤੋਂ ਵਿਹੂਣੇ ਵੀ ਭੀਖ ਨਹੀਂ ਮੰਗਦੇ, ਤਾਂ ਫਿਰ ਤੁਹਾਡੇ 'ਚ ਕਾਹਦੀ ਕਮੀ ਹੈ? ਕਹੋ ਟਾਈਮ ਪਾਸ ਨਹੀਂ ਕਰਦੇ, ਸਗੋਂ ਪਲ ਪਲ ਕੀਮਤੀ ਹੈ ਸਾਡੇ ਸਮੇਂ ਦਾ। ਅਸੀਂ ਤਾਂ ਸਮੇਂ ਦੀ ਗੱਡੀ 'ਚ ਸਵਾਰ ਹੋ ਕੇ ਸਫਲਤਾ ਦੀ ਰੇਲ ਦਾ ਸਫ਼ਰ ਕਰ ਰਹੇ ਹਾਂ।
ਹਰਦੀਪ ਸਿੰਘ ਜਟਾਣਾ ਦੀ ਲਿਖਤ ਤੁਰੋ ਤਾਂ ਮੜਕ ਨਾਲ ਇੱਥੇ ਹੀ ਸਮਾਪਤ ਹੁੰਦੀ ਹੈ।